Diwan Todar Mal ਦੀ ਵਿਰਾਸਤੀ ਹਵੇਲੀ ਟੁਕੜੇ ਟੁਕੜੇ ਕਰਕੇ ਸਦੀਆਂ ਤੋਂ ਟੁੱਟਦੀ ਰਹੀ। ਬੜੇ ਆਏ, ਇਹ ਹਵੇਲੀ ਬਣੂਗੀ, ਇਹ ਹਵੇਲੀ ਬਣਾਵਾਂਗੇ, ਪਰ ਫੇਰ ਬੰਦ ਹੋ ਜਾਂਦੀ, ਰੁਕ ਜਾਂਦੀ, ਸੇਵਾ ਅੱਗੇ ਨਾ ਵਧੀ। ਇਹੀ ਹਵੇਲੀ ਨੂੰ ਜਦੋਂ ਵੀ ਕੋਈ ਵੇਖਦਾ, ਇੱਕ ਉਲਾਂਭਾ ਜਿਹਾ ਮਾਰਦਾ, ਕੌਣ ਸਾਰ ਲਏਗਾ ਇਸ ਹਵੇਲੀ ਦੀ, ਕਿੱਥੇ ਚਲਿਆ ਗਿਆ ਪੰਥ, ਇਹ ਹਵੇਲੀ ਕਿਉਂ ਨਹੀਂ ਬਣੀ? ਲੇਕਿਨ ਗੁਰੂ ਸਾਹਿਬ ਤਰਸ ਕਰਦੇ ਨੇ ਜਦੋਂ ਕਿਸੇ ਸਿੱਖ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ, ਤਾਂ ਉਹਨੂੰ ਇਹ ਸੇਵਾ ਦੀ ਦਾਤ ਝੋਲੀ ਪਾ ਦਿੰਦੇ।
ਇੱਥੇ ਪੈਸੇ Diwan Todar Mal ਵਾਂਗੂ ਵਿਛਾਉਣੇ ਪੈ ਗਏ, ਅਸੀਂ ਇੱਥੇ ਪੈਸੇ ਵਸਾ ਵੀ ਸਕਦੇ ਹਾਂ।
ਇਹ ਉਹ ਪਰਿਵਾਰ ਹੈ, Diwan Todar Mal foundation ਪਰਿਵਾਰ ਹੋਂਦ ਵਿੱਚ ਆਉਂਦਾ ਹੈ, ਸਾਹਮਣੇ ਆਉਂਦਾ ਹੈ। ਤਿੰਨ ਬੰਦਿਆਂ ਤੋਂ ਇਹਦੀ ਲੜੀ ਵੱਧਦੀ ਗਈ। ਆਖਰ ਲੱਭਦਿਆਂ ਲੱਭਦਿਆਂ ਵਿਦੇਸ਼ ਚੋਂ ਇੱਕ 1912 ਦੀ ਖਿੱਚੀ ਹੋਈ ਫੋਟੋ ਤਸਵੀਰ ਮਿਲ ਗਈ, ਜਿਹਦੇ ਵਿੱਚ ਤਕਰੀਬਨ ਇਹ ਅੱਧਾ ਅਧੂਰਾ ਢਾਂਚਾ ਜਿਹੜਾ ਹੈ ਉਹ ਵਿਖਾਈ ਦੇ ਰਿਹਾ ਹੈ।
ਇਹ ਅੱਜ ਤੋਂ ਇਹਦੀ ਮੁਰੰਮਤ ਦਾ ਕੰਮ, ਇਹਦੀ ਰੈਨੋਵੇਸ਼ਨ ਦਾ ਕੰਮ ਹੈ ਜਿਹੜਾ ਅੱਜ ਤੋਂ ਆਰੰਭ ਹੋਣ ਜਾ ਰਿਹਾ।
ਅੱਜ 23 ਫਰਵਰੀ 2025 ਨੂੰ ਮੁੜ ਉਸਾਰੀ ਆਰੰਭ ਹੋ ਗਈ, ਅਰਦਾਸ ਹੋਈ। Todar Mal ਦੀ ਹਵੇਲੀ ਦਾ ਪਹਿਲੀ ਇੱਟ ਰੱਖਣ ਜਾ ਰਹੀ ਹੈ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੀਰਾਂ ਨੇ ਇਹ ਗੱਲ ਕੀਤੀ, ਇਹਦੀ ਦਿੱਖ ਕਹੀ ਜੀ ਹੋਵੇਗੀ, ਇਹਨੂੰ ਢਾਹ ਕੇ ਤੋੜ ਕੇ ਦੁਬਾਰਾ ਤਾਂ ਨਹੀਂ ਬਣਾਉਣਗੇ। ਮੈਂ ਬੇਨਤੀ ਕਰਾਂ, ਆਹ ਵੇਖੋ, ਉਹੀ Technic, ਉਹੀ ਤਰੀਕਾ, ਸਾਲਾਂ ਬੱਧੀ ਮਿਹਨਤ ਕਰਕੇ ਭਾਰਤ ਦੀਆਂ ਵੱਡੀਆਂ ਏਜੰਸੀਆਂ ਦੇ ਨਾਲ ਜਿਹੜਾ ਇਹ ਕੰਮ ਕਰ ਰਹੀਆਂ ਨੇ, ਇਹ ਉਹਨਾਂ ਦੇ ਨਾਮ ਨੇ। ਉਹਨਾਂ ਦੀਆਂ ਸਲਾਹਾਂ ਲੈ ਕੇ ਇਹ ਉਸੇ Technic ਦੇ ਨਾਲ ਨੰਬਰ 1 ਸੁਰਖੀ, ਇੱਟਾਂ ਦਾ ਬੁਰਾਦਾ ਕਹਿ ਲਈਏ ਆਪਾਂ, ਨੰਬਰ 2 ਇਹਦੇ ਅੰਦਰ ਗੁੜ, ਨੰਬਰ 3 ਮੇਥੀ, ਨੰਬਰ 4 ਬਿਲਾਂ ਦੀ ਗੁੱਦ, ਨੰਬਰ 5 ਉੜਦ ਦੀ ਦਾਲ, ਨੰਬਰ 6 ਗੂੰਦ, ਨੰਬਰ 7 ਚੂਨਾ, ਨੰਬਰ 8 ਮਿੱਟੀ ਮੋਟੀ ਰੇਤ, ਘੱਗਰ ਦੀ ਰੇਤ ਕਹਿ ਲਈਏ, ਤੇ ਨੰਬਰ 10 ਇਹਦੇ ਅੰਦਰ ਚੂਨੇ ਦਾ ਪਾਣੀ ਮਿਕਸ ਕਰ ਉਸੇ ਪ੍ਰੋਸੈਸ ਦੇ ਦੁਆਰਾ ਇਹਦੀ ਚਣਿਆਈ ਆਰੰਭ ਕੀਤੀ ਗਈ ਔਰ ਇਹ ਸਦੀਆਂ ਤੱਕ ਦੁਬਾਰਾ ਫੇਰ ਉਸੇ ਰੂਪ ਵਿੱਚ ਆਏਗੀ।
ਹੁਣ ਗੱਲ ਕਰੀਏ ਨਕਸ਼ੇ ਦੀ। ਇਸ ਫਾਊਂਡੇਸ਼ਨ ਦੇ ਪ੍ਰਧਾਨ Sardar lakhwinder Singh Ji,
ਇੱਥੇ ਪੈਸੇ Diwan Todar Mal ਵਾਂਗੂ ਵਿਛਾਉਣੇ ਪੈ ਗਏ, ਅਸੀਂ ਇੱਥੇ ਪੈਸੇ ਵਸਾ ਵੀ ਸਕਦੇ ਹਾਂ।
ਸਾਰੀ ਸੰਗਤ ਨੂੰ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸੰਗਤ ਦੀਆਂ ਭਾਵਨਾਵਾਂ ਦੇ ਉੱਪਰ ਖਰੇ ਉਤਰਨ ਦੀ ਆਪਣੇ ਵੱਲੋਂ 100% ਕੋਸ਼ਿਸ਼ ਕਰਾਂਗੇ। ਹਾਂ।
ਉਹਨਾਂ ਦੀ ਬੜੀ ਲੰਬੀ ਸੋਚ, ਮਿਹਨਤ, ਪਤਾ ਨਹੀਂ ਕਿੰਨੇ ਕੁ ਲੋਕਾਂ ਤੱਕ ਗਏ, ਕਿੰਨੀ ਜਗ੍ਹਾ ਤੇ ਗਏ। ਆਖਰ ਲੱਭਦਿਆਂ ਲੱਭਦਿਆਂ ਵਿਦੇਸ਼ ਚੋਂ ਇੱਕ 1912 ਦੀ ਖਿੱਚੀ ਹੋਈ ਫੋਟੋ ਤਸਵੀਰ ਮਿਲ ਗਈ, ਜਿਹਦੇ ਵਿੱਚ ਤਕਰੀਬਨ ਇਹ ਅੱਧਾ ਅਧੂਰਾ ਢਾਂਚਾ ਜਿਹੜਾ ਹੈ ਉਹ ਵਿਖਾਈ ਦੇ ਰਿਹਾ ਹੈ। ਹੁਣ ਸਮਝ ਲੱਗ ਗਈ ਕਿ ਇੱਥੇ ਤੱਕ ਕਿਰਪਾ ਹੋ ਗਈ ਹੈ। ਇਸੇ ਰੂਪ ਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਹਵੇਲੀ ਬਣਨੀ ਆਰੰਭ ਹੋ ਗਈ ਹੈ। ਇਹ ਜਿਹੜੀਆਂ ਇੱਟਾਂ ਵਿਖਾਈ ਦੇ ਰਹੀਆਂ ਨੇ, ਇਹ ਇੱਟਾਂ ਵੀ ਉਸੇ ਤਰੀਕੇ ਦੇ ਨਾਲ ਤਿਆਰ ਕੀਤੀਆਂ ਗਈਆਂ। ਔਰ ਹੋਰ ਸੋਚ ਵੇਖੋ, ਉਹ Diwan Todar Mal foundation ਦੇ ਪਰਿਵਾਰ ਦੀ ਇੱਕ ਹੋਰ ਬਹੁਤ ਵੱਡੀ ਸੋਚ ਵੇਖੋ ਕਿ ਇਹ ਗੱਲ ਸੰਗਤ ਦੇ ਸਾਹਮਣੇ ਰੱਖੀ ਗਈ, ਸੰਗਤ ਜੀ ਆਓ ਇਕੱਠੇ ਹੋ ਕੇ ਰਲ ਕੇ ਪਹਿਲੀਆਂ ਇੱਟਾਂ ਰੱਖੀਏ। Sardar Gian Singh Sandhu Canada ਵਾਲੇ ਬੜੇ ਵਿਦਵਾਨ ਉੱਘੇ ਵਿਅਕਤੀ ਨੇ, ਜੋ ਅੱਜ ਪੰਜਾਬੀ ਯੂਨੀਵਰਸਿਟੀ ਹੋਵੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ, ਇੱਕ ਬਹੁਤ ਵੱਡੀ ਪੰਥ ਨੂੰ ਦੇਣ ਦੇਣ ਜਾ ਰਹੇ ਨੇ। ਉਹਨਾਂ ਦੀ ਬਹੁਤ ਵੱਡੀ ਸੋਚ ਹੈ। Sardar Bahadur Singh Ji USA, Diwan Todar Mal foundation ਦੇ ਆਗੂ, ਇਹਨਾਂ ਨੇ ਵੀ ਦੱਸਿਆ ਇਸ ਹਵੇਲੀ ਨੂੰ ਹੁਣ ਰੁਕਣ ਨਹੀਂ ਦਿੱਤਾ ਜਾ ਸਕਦਾ। ਸਾਡੇ ਸਾਹ ਤਾਂ ਰੁਕ ਸਕਦੇ ਨੇ, ਪਰ ਹਵੇਲੀ ਬਣਨੋਂ ਨਹੀਂ ਰੁਕ ਸਕਦੀ। ਕਿੰਨੇ ਕੁ ਵਿਦਵਾਨ, ਕਿੰਨੀ ਸੰਗਤ, ਅਸੀਂ ਨਾਮ ਨਹੀਂ ਲੈ ਸਕਦੇ। Sardar Kawaljit Singh Ji Boparai, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲੰਗੀ ਇੰਗਲੈਂਡ ਤੋਂ ਲੈ ਕੇ ਆਏ, ਉਹ ਵੀ ਬਹੁਤ ਵਧੀਆ ਸੇਵਾਵਾਂ ਇਹਦੇ ਅੰਦਰ ਨਿਭਾ ਰਹੇ ਨੇ। ਔਰ ਚੜ੍ਹਦੀ ਕਲਾ ਟਾਈਮ ਟੀਵੀ ਦੀ ਟੀਮ Sardar Harpreet Singh Ji Dardi ਦੇ ਨਾਲ ਜਦੋਂ ਉੱਥੇ ਲਗਾਤਾਰ ਪਹੁੰਚ ਕੇ ਹਾਜ਼ਰੀ ਲਾ ਰਹੀ ਹੈ ਔਰ ਇੱਕ ਇੱਕ ਸੇਵਾ ਨੂੰ ਆਪ ਆਪਣੇ ਹੱਥੀਂ ਇਹਨਾਂ ਟੀਮ ਦੇ ਨਾਲ ਰਲ ਕੇ ਨਿਭਾ ਰਹੇ ਨੇ। ਨਾਭਾ ਰਿਆਸਤ ਦੀ ਮਹਾਰਾਣੀ ਪ੍ਰਨੀਤ ਕੌਰ ਪ੍ਰੀਤੀ ਸਿੰਘ ਨਾਭਾ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਔਰ ਮੋਢੇ ਦੇ ਨਾਲ ਮੋਢਾ ਜੋੜ ਕੇ ਹਮੇਸ਼ਾ ਨਾਲ ਖੜੀ ਹੋਈ। ਆਸਟ੍ਰੇਲੀਆ ਤੋਂ ਆਏ ਹੋਏ ਨੇ ਅਮਰਜੋਤ ਸਿੰਘ ਜੀ, ਉਹ ਵੀ ਇੱਥੇ ਇੱਟ। Sardar Gurdas Singh ji, ਹੋਰ ਵੀ ਬਹੁਤ ਵੀਰ ਨੇ ਜਿਹੜੇ ਇਹ ਸੇਵਾਵਾਂ ਨਿਭਾ ਰਹੇ ਨੇ ਔਰ ਇਹ ਹਵੇਲੀ ਹੁਣ ਬਣਨੀ ਆਰੰਭ ਹੋ ਗਈ ਹੈ ਜੀ। ਇਹ ਜਿਹੜੀ ਹਵੇਲੀ ਵੇਖ ਰਹੇ ਹੋ, ਇਹਦਾ ਨੀਂਹ ਪੱਥਰ ਰੱਖਿਆ ਗਿਆ ਜੀ। ਜਿਹੜੀ ਹਵੇਲੀ ਦੇ ਵਿੱਚ ਵਸਦਾ ਹੋਇਆ ਟੋਡਰ ਮੱਲ ਨੇ ਇੱਕ ਇੱਕ ਰੁਪਈਆ ਘਰ ਦਾ, ਇੱਕ ਇੱਕ ਗਹਿਣਾ, ਹਰ ਇੱਕ ਚੀਜ਼ ਦਾਅ ਤੇ ਲਾ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤਾ ਤੇ ਆਪਣੀ ਕੁਰਬਾਨੀ ਜਿਹੜੀ ਹੈ ਉਹ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।